ہاں جی جی، ਮਾਝੇ ਮਾਲਵੇ ਦੁਆਬੇ ਤੇ ਪੁਆਧ ਵਾਲੇ ਸਾਰੇ ਵੀਰਾਂ ਤੇ ਭੈਣਾਂ ਨੂੰ ਮੇਰੇ ਵੱਲੋਂ, ਯਾਨੀ ਕਿ Charanjit Singh johal ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਮਿੱਤਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਸਾਲਾਂ ਤੋਂ ਜਿਹੜੇ ਜੱਟ ਵਿਰੋਧੀ ਸੋਸ਼ਲ ਮੀਡੀਆ ਤੇ ਪੇਜ ਹੈਗੇ ਨੇ, ਉਹ ਹਰੇਕ ਸ਼ਹੀਦ ਨੂੰ ਜਿਹੜਾ ਵਾ ਆਪਣੇ ਨਾਲ ਜੋੜ ਰਹੇ ਨੇ, ਚਾਹੇ ਉਹ ਜੱਟਾਂ ਦਾ ਸ਼ਹੀਦ ਹੋਵੇ, ਚਾਹੇ ਉਹ ਰਾਜਪੂਤਾਂ ਦਾ ਸ਼ਹੀਦ ਹੋਵੇ, ਯਾਨੀ ਕਿ ਇਹਨਾਂ ਨੇ ਹਰੇਕ ਸ਼ਹੀਦ ਨੂੰ ਜਿਹੜਾ ਵਾ ਆਪਣੇ ਨਾਲ ਹੀ ਜੋੜਨਾ ਹੁੰਦਾ ਵਾ। ਸੋ ਉਹਨਾਂ ਦੇ ਵਿੱਚੋਂ ਹੀ ਇੱਕ ਸ਼ਹੀਦ ਹੈਗੇ ਨੇ ਜੀ ਸਰਦਾਰ ਚੂਹੜ ਸਿੰਘ ਵੜੈਚ ਜੱਟ। ਸੋ ਅੱਜ ਗੱਲ ਕਰਾਂਗੇ ਜੀ ਆਪਾਂ ਸਰਦਾਰ ਚੂਹੜ ਸਿੰਘ ਵੜੈਚ ਜੱਟ ਜੀ ਦੇ ਜੀਵਨ ਬਾਰੇ ਅਤੇ ਉਹਨਾਂ ਦੇ ਮੌਜੂਦਾ ਪਰਿਵਾਰ ਬਾਰੇ। ਸਰਦਾਰ ਚੂਹੜ ਸਿੰਘ ਵੜੈਚ ਇੱਕ ਜੱਟ ਸੀਗੇ ਅਤੇ ਇਹਨਾਂ ਦੀ ਸਮਾਧ ਜਿਹੜੀ ਆ ਬਣੀ ਹੋਈ ਆ। ਆਹ ਤੁਸੀਂ ਫੋਟੋ ਦੇ ਵਿੱਚ ਸਮਾਧ ਵੇਖ ਸਕਦੇ ਹੋ। ਇਸ ਤੇ ਸਾਫ਼-ਸਾਫ਼ ਲਿਖਿਆ ਹੋਇਆ ਜੀ, ਸਰਦਾਰ ਚੂਹੜ ਸਿੰਘ ਵੜੈਚ, ਮਿਸਲ ਸ਼ਹੀਦਾਂ, 13/4/1783। ਹੁਣ ਸਰਦਾਰ ਚੂਹੜ ਸਿੰਘ ਵੜੈਚ ਜੀ ਦੀ ਸਮਾਧ ਤੇ ਮਤਲਬ ਕਿ ਵੜੈਚ ਜੱਟ ਲਿਖਿਆ ਹੋਣ ਕਰਕੇ ਅਤੇ ਸਰਦਾਰ ਚੂਹੜ ਸਿੰਘ ਵੜੈਚ ਜੀ ਦਾ ਪਰਿਵਾਰ ਮੌਜੂਦਾ ਪਰਿਵਾਰ ਹੋਣ ਦੇ ਬਾਵਜੂਦ ਇਹ ਫਿਰ ਵੀ ਜਿਹੜਾ ਵਾ ਮਤਲਬ ਕਿ ਉਹਨਾਂ ਨੂੰ ਗੈਰ ਜੱਟ ਐਲਾਨ ਰਹੇ ਨੇ, ਯਾਨੀ ਕਿ ਇਹ ਹਰੇਕ ਸ਼ਹੀਦ ਨੂੰ ਜਿਹੜਾ ਵਾ ਗੈਰ ਜੱਟ ਐਲਾਨ ਰਹੇ ਨੇ, ਆਪਣੀ ਜਾਤ ਦੇ ਨਾਲ ਜੋੜ ਰਹੇ ਨੇ। ਸੋ ਇਸ ਦੇ ਪਿੱਛੇ ਕੀ ਇਹਨਾਂ ਦੀ ਮਨਸ਼ਾ ਹੈਗੀ ਆ, ਸੋ ਇਹੀ ਜਾਣਨ। ਸੋ ਕੋਈ ਚੱਕਰ ਨਹੀਂ ਗਾ, ਆਪਾਂ ਇਹਨਾਂ ਦਾ ਜਿਹੜਾ ਵਾ ਝੂਠ ਜਿਹੜਾ ਇਸ ਦਾ ਜਿਹੜਾ ਵਾ ਨੰਗਾ ਕਰਦੇ ਰਹਾਂਗੇ। ਹਾਂਜੀ ਜੀ, ਆਪਾਂ ਗੱਲ ਕਰਾਂਗੇ ਜੀ ਸਬੂਤਾਂ ਦੇ ਆਧਾਰ ਤੇ। ਸੋ ਪਹਿਲਾਂ ਗੱਲ ਕਰਦੇ ਹਾਂ ਜੀ ਸਰਦਾਰ ਚੂਹੜ ਸਿੰਘ ਵੜੈਚ ਜੀ ਦੇ ਪਰਿਵਾਰ ਦੀ। ਸਰਦਾਰ ਚੂਹੜ ਸਿੰਘ ਵੜੈਚ ਜੀ ਦੇ ਦੋ ਪੁੱਤਰ ਹੋਏ ਸੀਗੇ, ਇੱਕ ਕਰਮ ਸਿੰਘ ਅਤੇ ਦੂਸਰੇ ਮੋਹਰ ਸਿੰਘ। ਅਤੇ ਇਸ ਵਕਤ ਸਰਦਾਰ ਚੂਹੜ ਸਿੰਘ ਵੜੈਚ ਜੀ ਦੇ ਵੰਸ਼ਜ ਜਿਹੜੇ ਆ ਝਰੋਲੀ, ਚੰਡੀਗੜ੍ਹ ਅਤੇ ਲੰਡਨ ਵਿਖੇ ਰਹਿ ਰਹੇ ਹਨ, ਜਿਨ੍ਹਾਂ ਦੀਆਂ ਫੋਟੋਆਂ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਆਹ ਪਹਿਲੀ ਫੋਟੋ ਹੈਗੀ ਆ ਜੀ ਸਰਦਾਰ ਰਾਜ ਬਹਾਦਰ ਸਿੰਘ ਵੜੈਚ ਜੀ ਦੀ। ਇਹ ਸਰਦਾਰ ਚੂਹੜ ਸਿੰਘ ਵੜੈਚ ਜੀ ਦੇ ਵੰਸ਼ਜ ਨੇ। ਆਹ ਦੂਸਰੀ ਫੋਟੋ ਹੈਗੀ ਆ ਜੀ ਸਰਦਾਰ ਰਛਪਾਲ ਸਿੰਘ ਵੜੈਚ ਜੱਟ ਜੀ ਦੀ। ਇਹ ਵੀ ਸਰਦਾਰ ਚੂਹੜ ਸਿੰਘ ਵੜੈਚ ਜੀ ਦੇ ਵਾਰਸ ਨੇ। ਆਹ ਤੀਸਰੀ ਫੋਟੋ ਵੇਖ ਸਕਦੇ ਹੋ ਜੀ, ਇਹਨਾਂ ਦੇ ਵਿੱਚੋਂ ਇੱਕ ਹੈਗੇ ਜੀ ਸਰਦਾਰ ਅਜਮੇਰ ਸਿੰਘ ਵੜੈਚ, ਇੱਕ ਹੈਗੇ ਜੀ ਭਗਤ ਸਿੰਘ ਵੜੈਚ ਅਤੇ ਇੱਕ ਹੈਗੇ ਜੀ ਝਰੋਲੀ ਦੇ ਸਰਦਾਰ ਰਾਜ ਬਦਰ ਸਿੰਘ ਵੜੈਚ। ਸੋ ਇਹਨੇ ਮਤਲਬ ਕਿ ਸਰਦਾਰ ਚੂਹੜ ਸਿੰਘ ਜੀ ਦੀ ਸਮਾਧ ਦੇ ਉੱਪਰ ਵੜੈਚ ਲਿਖਿਆ ਹੋਣਾ ਅਤੇ ਉਹਨਾਂ ਦੇ ਪਰਿਵਾਰ ਜਿਹੜਾ ਵਾ, ਮੌਜੂਦਾ ਪਰਿਵਾਰ ਜਿਹੜਾ ਹਲੇ ਹੈਗਾ ਵਾ, ਉਹਨਾਂ ਦੇ ਹੋਣ ਦੇ ਬਾਵਜੂਦ ਵੀ ਜਿਹੜਾ ਮਤਲਬ ਕਿ ਗੈਰ ਜੱਟ ਮਤਲਬ ਪ੍ਰਚਾਰ ਰਹੇ ਨੇ। ਪਤਾ ਨਹੀਂ ਕੀ ਇਹਨਾਂ ਦੀ ਮਨਸ਼ਾ ਹੈਗੀ ਆ, ਜਾਂ ਇਹਨਾਂ ਨੂੰ ਕੋਈ ਅਕਲ ਨਹੀਂ ਹੈਗੀ, ਜਾਂ ਪਤਾ ਨਹੀਂ ਕੀ ਹਿਸਾਬ ਕਿਤਾਬ ਇਹਨਾਂ ਦਾ। ਸੋ ਕੋਈ ਚੱਕਰ ਨਹੀਂ ਗਾ, ਇਹਨਾਂ ਦਾ ਝੂਠ ਜਿਹੜਾ ਵਾ ਇਸੇ ਤਰ੍ਹਾਂ ਅਸੀਂ ਨੰਗਾ ਕਰਦੇ ਰਵਾਂਗੇ। ਹਾਂਜੀ ਜੀ, ਸਰਦਾਰ ਚੂਹੜ ਸਿੰਘ ਵੜੈਚ ਜਿਹੜੇ ਜੀ, ਇਹ ਮਿਸਲ ਸ਼ਹੀਦਾਂ ਦੇ ਜਰਨੈਲ ਵੀ ਰਹੇ ਨੇ ਅਤੇ ਸਰਦਾਰ ਚੂਹੜ ਸਿੰਘ ਵੜੈਚ ਭੰਗੀ ਮਿਸਲ ਦੇ ਰਾਏ ਸਿੰਘ ਭੰਗੀ ਦਾ ਚਚੇਰਾ ਭਰਾ ਵੀ ਸੀ।
14 ਜਨਵਰੀ 1764 ਨੂੰ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਂਡ ਹੇਠ ਸਰਹੰਦ ਦੇ ਫੌਜਦਾਰ ਜ਼ੈਨ ਖਾਨ ਸਰਹੰਦੀ ਦੇ ਵਿਰੁੱਧ ਇਹਨਾਂ ਨੇ ਜਿਹੜੀ ਆ ਜੰਗ ਵੀ ਲੜੀ ਸੀ ਅਤੇ ਜੰਗ ਜਿੱਤਣ ਤੋਂ ਬਾਅਦ ਝਰੋਲੀ ਸਮੇਤ ਜਿਹੜੇ ਆ 10 ਪਿੰਡ ਜਿਹੜੇ ਆ ਇਹਨਾਂ ਦੇ ਹਿੱਸੇ ਆਏ ਸੀਗੇ ਅਤੇ ਬਾਕੀ ਦੇ ਪਿੰਡ ਜਿਹੜੇ ਆ ਉਹ ਇਹਨਾਂ ਨੇ ਆਪਣੇ ਲੈਫਟੀਨੈਂਟਾਂ ਦੇ ਵਿੱਚ ਜਿਹੜੇ ਆ ਉਹ ਵੰਡ ਦਿੱਤੇ ਸੀਗੇ। ਸਰਦਾਰ ਚੂਹੜ ਸਿੰਘ ਵੜੈਚ ਜੀ ਸ਼ਹੀਦ ਬਾਬਾ ਦੀਪ ਸਿੰਘ ਜੀ ਸੰਧੂ ਜੀ ਦੀਆਂ ਸਿੱਖਿਆਵਾਂ ਤੋਂ ਪ੍ਰੇਰਿਤ ਹੋ ਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪੋਤਰੇ ਕਰਮ ਸਿੰਘ ਜੀ ਦੀ ਅਗਵਾਈ ਵਾਲੀ ਸ਼ਹੀਦਾਂ ਮਿਸਲ ਵਿੱਚ ਜਿਹੜੇ ਆ ਸ਼ਾਮਲ ਹੋ ਗਏ ਸੀਗੇ। ਸਰਦਾਰ ਚੂਹੜ ਸਿੰਘ ਜੀ ਆਪਣੇ ਦੋਵਾਂ ਪੁੱਤਰਾਂ ਕਰਮ ਸਿੰਘ ਅਤੇ ਮੋਹਰ ਸਿੰਘ ਨੂੰ ਝਰੋਲੀ ਅਤੇ ਚੁੰਗ ਵਿਖੇ ਨਿਯੁਕਤ ਕਰਨ ਤੋਂ ਬਾਅਦ ਉਹ ਵਾਪਸ ਜਿਹੜੇ ਆ ਅੰਮ੍ਰਿਤਸਰ ਆਣ ਕੇ ਮਤਲਬ ਕਿ ਰਹਿਣ ਲੱਗ ਪਏ ਸੀਗੇ ਅਤੇ ਲੰਮੇ ਸਮੇਂ ਲਈ ਗੁਰਦੁਆਰਾ ਸ਼ਹੀਦ ਬੁੰਗਾ ਬਾਬਾ ਦੀਪ ਸਿੰਘ ਜੀ ਦੇ ਇੰਚਾਰਜ ਵੀ ਰਹੇ ਹਨ ਅਤੇ ਇਹਨਾਂ ਦੀ ਮੌਤ ਜਿਹੜੀ ਆ 13/4/1783 ਨੂੰ ਹੋਈ ਸੀ। ਬਾਕੀ ਇਹ ਸੋਸ਼ਲ ਮੀਡੀਆ ਵਾਲੇ ਜੱਟ ਵਿਰੋਧੀ ਪੇਜ ਜਿਹੜੇ ਹੈਗੇ ਨੇ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪਰ ਜੱਟ ਸਿੱਖ ਸ਼ਹੀਦਾਂ ਨੂੰ ਜਿਹੜਾ ਵਾ ਇਹ ਆਪਣਾ ਨਹੀਂ ਬਣਾ ਸਕਦੇ, ਕਿਉਂਕਿ ਝੂਠ ਜਿਹੜਾ ਵਾ ਉਹ ਜ਼ਿਆਦਾ ਦਿਨ ਨਹੀਂ ਟਿਕਦਾ। ਜਿਵੇਂ ਕਿ ਪਹਿਲਾਂ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮਤਲਬ ਕਿ ਗੈਰ ਜੱਟ ਜਿਹੜਾ ਵਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਸੋ ਅਸੀਂ ਸਬੂਤ ਰੱਖੇ, ਬਾਅਦ 'ਚ ਇਹ ਮੁੱਕਰ ਗਏ। ਫਿਰ ਇਹਨਾਂ ਨੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨੂੰ ਆਪਣਾ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਅਸੀਂ ਸਬੂਤ ਰੱਖੇ ਤੇ ਉਹ ਤੋਂ ਵੀ ਹੁਣ ਇਹ ਮੁੱਕਰ ਗਏ ਨੇ। ਹੁਣ ਇਹ ਇੱਕ ਹੋਰ ਕਹਾਣੀਆਂ ਬਣਾਉਣ ਲੱਗ ਪਏ ਨੇ। ਪਰ ਇਸੇ ਤਰ੍ਹਾਂ ਅਸੀਂ ਜਿਹੜਾ ਵਾ ਸਬੂਤ ਰੱਖਦੇ ਰਵਾਂਗੇ। ਅਸੀਂ ਤਾਂ ਆਪਣਾ ਜਿਹੜਾ ਫਰਜ਼ ਨਿਭਾ ਰਹੇ ਹਾਂ ਵੀਡੀਓ ਬਣਾ ਕੇ, ਸੋ ਤੁਸੀਂ ਵੀ ਜਿਹੜਾ ਵਾ ਆਪਣਾ ਫਰਜ਼ ਜਿਹੜਾ ਵਾ ਨਿਭਾਓ ਵੀਡੀਓ ਨੂੰ ਸ਼ੇਅਰ ਕਰਕੇ, ਕਿਉਂਕਿ ਜਿਹੜੀ ਵੀ ਵੀਡੀਓ ਦੇ ਵਿੱਚ ਜੱਟ ਸਿੱਖ ਸ਼ਹੀਦਾਂ ਬਾਰੇ ਜਾਣਕਾਰੀ ਦਿੱਤੀ ਗਈ ਹੁੰਦੀ ਆ, ਉਸ ਵੀਡੀਓ ਨੂੰ ਬਿਨਾਂ ਕਹਿਣ ਦੇ ਬਾਵਜੂਦ ਤੁਸੀਂ ਜਿਹੜਾ ਵਾ ਸ਼ੇਅਰ ਕਰ ਦਿਆ ਕਰੋ। ਇਹ ਵੀਡੀਓ ਜਿਹੜੀ ਆ ਜਾਂ ਕੋਈ ਵੀ ਜਾਣਕਾਰੀ ਆ, ਇਹ ਆਪਣੇ ਹਰੇਕ ਜੱਟ ਭਰਾ ਤੱਕ ਜਾਂ ਆਪਣੇ ਰਿਸ਼ਤੇਦਾਰ ਹੈਗੇ ਨੇ ਜਾਂ ਮਾਂ ਪਿਓ, ਭੈਣ ਭਰਾ ਜੋ ਵੀ ਹੈਗੇ ਨੇ, ਉਹਨਾਂ ਤੱਕ ਪਹੁੰਚਦੀ ਜ਼ਰੂਰ ਕਰਿਆ ਕਰੋ। ਬਾਕੀ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।